ਸਾਨੂੰ ਇਨਸਾਫ ਦਵਾ ਦਿਓ ਕਿਸੇ ਤਰ੍ਹਾਂ ਵੀ।
ਕਹਿੰਦੇ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੀਆਂ ਨੇ, ਇਹ ਪੰਜਾਬੀਅਤ ਦੇ ਵਿੱਚ ਕਹਾਵਤ ਜਿਹੜੀ ਆਮ ਪ੍ਰਚਲਿਤ ਹੈ, ਪਰ ਅਜੋਕੇ ਕੱਲਯੁੱਗ ਦੇ ਸਮੇਂ ਦੇ ਵਿੱਚ ਅਜਿਹੀਆਂ ਉਦਾਹਰਨਾਂ ਵੀ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ, ਜਿੱਥੇ ਜ਼ਮੀਨੀ ਟੁਕੜੇ ਨੂੰ ਲੈ ਕੇ ਜਿਹੜੀ ਈਰਖਾ ਦਵੈਸ ਇਸ ਕਦਰ ਤੱਕ ਵੱਧ ਜਾਂਦੀ ਹੈ ਕਿ ਭਰਾ ਭਰਾਵਾਂ ਦੇ ਕਤਲ ਤੱਕ ਕਰਨ ਦੀ ਜਿਹੜੀ ਆ ਉਹ ਵੀ ਨੌਬਤ ਆ ਜਾਂਦੀ ਹੈ, ਜਿਸ ਦੀ ਤਾਜ਼ਾ ਮਿਸਾਲ ਵਿਧਾਨ ਸਭਾ ਹਲਕਾ ਦੀਨਾਨਗਰ ਥਾਣਾ ਬ੍ਰਹਮਪੁਰ ਅਧੀਨ ਆਉਂਦੇ ਪਿੰਡ ਮਸਰਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਭਰਾ ਵੱਲੋਂ, ਚਚੇਰੇ ਭਰਾ ਵੱਲੋਂ ਭਰਾ ਦਾ ਜਿਹੜਾ ਕਤਲ ਕਰ ਦੇਣ ਦੀ ਜਿਹੜੀ ਆ ਵਾਰਦਾਤ ਦੀ ਜਿਹੜੀ ਆ ਉਹ ਖਬਰ ਸਾਹਮਣੇ ਆਈ ਹੈ। ਇਸ ਵੇਲੇ ਅਸੀਂ ਸਿਵਲ ਹਸਪੀਟਲ gurdaspur ਦੇ ਵਿੱਚ ਪਹੁੰਚੇ ਹਾਂ, ਜਿੱਥੇ ਪੀੜਤ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭੈਣ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਕੋਈ ਨਹੀਂ ਭਾਜੀ, ਮੇਰਾ ਜੇਠ ਲੱਗਦਾ ਸੀ, ਉਹਨਾਂ ਨੇ ਆਪਣੀ ਦਰਬਾਰ ਕੱਢਣੀ ਕੰਧ।
ਤੇ ਕੀ ਨਾਂ ਸੀ ਤੁਹਾਡੇ ਜੇਠ ਦਾ?
ਰਵੀ ਕੁਮਾਰ।
ਅੱਛਾ ਜੀ।
ਤੇ ਇਹਨਾਂ ਨੇ ਪਹਿਲੇ ਮਾਸਟਰ ਨਾਲ ਹੀ ਝਗੜਾ ਹੁੰਦਾ ਸੀ ਤੇ ਬਾਅਦ ਵਿੱਚ ਇਹਨਾਂ ਨੇ ਥਾਣੇ ਜਾ ਕੇ ਕਰ ਲਿਆ, ਆਪਣਾ ਰਾਜੀਨਾਮਾ ਹੋ ਗਿਆ।
ਠੀਕ ਹੈ।
ਤੇ ਮਾਸਟਰ ਮੰਨ ਗਿਆ ਵੀ ਦੇ ਲਓ ਕੰਧ।
ਅੱਛਾ ਜੀ।
ਤੇ ਉਹਨਾਂ ਪੁਲਿਸ ਵਾਲਿਆਂ ਨੇ ਆ ਕੇ ਨਿਸ਼ਾਨੀ ਲਾਤੀ ਸੀ ਵੀ ਇੱਥੇ ਦੀਵਾਰ ਕੱਢ ਲਓ।
ਅੱਛਾ ਜੀ।
ਤੇ ਇਹ ਜਿਸ ਤਰ੍ਹਾਂ ਸਾਡਾ ਭਾਜੀ ਦੀਵਾਰ ਕੱਢਣ ਲੱਗਾ ਤੇ ਇਹਨਾਂ ਨੇ ਚਾਰੇ ਜੀ ਆਪੇ ਮਾਸਟਰ ਹੁਣੀ, ਵਿਜੇ ਕੁਮਾਰ, ਰਕੇਸ਼ ਕੁਮਾਰੀ ਤੇ ਤਾਕਸ਼ੀ ਤੇ ਅਕਸ਼ੇ ਤੇ ਦੋ ਬੰਦੇ ਹੋਰ ਹੀ ਪਿੰਡ ਦੇ, ਸੁਖਦੇਵ ਰਾਜ ਤੇ ਇੱਕ ਜੋਗਿੰਦਰਪਾਲ।
ਜੀ ਜੀ। ਅੱਛਾ ਜੀ। ਹਾਂਜੀ, ਹਾਂਜੀ। ਹਾਂਜੀ। ਠੀਕ ਹੈ। ਜਾਣੀ ਅੱਧੀ ਦਰਜਨ ਦੇ 6 ਬੰਦਿਆਂ ਦੇ ਕਰੀਬ ਸੀ।
ਉਹਦੀ ਸ਼ਹਿ ਹੀ। ਉਹ ਉਹਦੀ ਸ਼ਹਿ ਹੀ ਇਹਨਾਂ ਨੂੰ ਵੀ ਕੁੱਟ ਲਓ ਇਹਨੂੰ ਫੜ ਕੇ।
ਕਿੰਨੇ, 6 ਜਾਂ 5 ਬੰਦੇ ਸੀ?
6 ਬੰਦੇ ਸੀ।
6 ਬੰਦੇ ਸੀ, ਅੱਛਾ ਜੀ।
ਹਾਂਜੀ। ਤੇ ਜਿਸ ਤਰ੍ਹਾਂ ਸਾਡਾ ਭਾਜੀ ਲੱਗਾ ਦੀਵਾਰ ਤੇ ਉੱਥੇ ਬੈਠੇ ਦਾ ਸੀ ਨੀਹਾਂ ਲਾਗੇ, ਤੇ ਇਹਨਾਂ ਨੇ ਆ ਕੇ ਨਾ ਪਿੱਛੋਂ ਦੀ ਮਾਸਟਰ ਨੂੰ ਜੱਫਾ ਪਾ ਕੇ ਤੇ ਗਲ ਫੜ ਲਿਆ ਉਹਦਾ।
ਜਾਣੀ ਹੱਥੋਂ ਪਾਈ ਹੋ ਗਈ?
ਹਾਂਜੀ, ਹੱਥੋਂ ਪਾਈ ਹੋਈ।
ਹਾਂਜੀ।
ਉਹਦੇ ਕੋਲ ਤਾਂ ਬਲੋਇਆ ਹੀ ਨਹੀਂ ਤੇ ਇਹਨਾਂ ਨੇ ਦਰਾਟ ਮਾਰੇ ਉਹਦੀ ਪਿੱਠ ਤੇ ਵੀ, ਨਾਲੇ ਉਹ ਮਾਰੀ ਕਹੀ, ਜਨਾਨੀ ਕੋਲ ਦਰਾਟ ਹੀ, ਬੰਦੇ ਕੋਲ ਹਾਂਜੀ।
ਕਹੀ ਤੇ ਦਰਾਟ ਮਾਰੀ। ਅੱਛਾ ਜੀ।
ਤੇ ਇਹਦੀ ਦੇ ਮੂੰਹ ਚੋਂ ਕਚੂਰ ਨਿਕਲ ਗਈ ਆ। ਫਿਰ ਬਾਅਦ ਚ ਮੈਂ ਕਿਹਾ ਛੱਡ ਦੋ, ਛੱਡ ਦੋ।
ਹਾਂਜੀ।
ਇਹਨਾਂ ਨੇ ਛੱਡਿਆ ਨਹੀਂ। ਮੈਂ ਉਹ ਭਾਜੀ ਡਿੱਗ ਗਏ ਥੱਲੇ, ਡਿੱਗ ਗਏ ਤੇ ਮੈਂ ਕਿਹਾ ਵੀ ਮੂੰਹ ਚੋਂ ਕਚੂਰ ਨਿਕਲ ਗਈ ਆ, ਤੇ ਰਕੇਸ਼ ਕੁਮਾਰੀ ਕਹਿੰਦੀ ਵੀ ਇਹ ਤੇ ਵੈਸੇ ਹੀ ਕਰੇ ਕਰਦਾ ਪਖੰਡ, ਅਸੀਂ ਨਹੀਂ ਮੰਨਦੇ।
ਹਾਂਜੀ।
ਮੈਂ ਕਿਹਾ ਨਹੀਂ, ਮਰ ਗਿਆ ਭਾਜੀ, ਮੈਨੂੰ ਲੱਗੇ ਕਰਦਾ ਹੈ।
ਅੱਛਾ ਜੀ।
ਫਿਰ ਇਹਨਾਂ ਨੇ ਦੌੜ ਕੇ ਛੱਡ ਕੇ।
ਜਾਣੀ ਉੱਥੇ ਲਹੂ ਲੁਹਾਨ ਜਿਹੜੇ ਹੋ ਗਏ ਸੀ?
ਹਾਂਜੀ ਭਾਜੀ ਉੱਥੇ ਹੀ ਹੋ ਗਏ ਦੇ ਸੀ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ?
10:30 ਵਜੇ ਦੀ ਗੱਲ ਹੈ ਸਵੇਰ ਦੀ।
ਬੀਤੀ ਰਾਤ?
ਨਹੀਂ, ਸਵੇਰ ਦੀ, ਕੱਲ੍ਹ ਸਵੇਰ ਦੀ।
ਕੱਲ ਸਵੇਰੇ 10:30 ਵਜੇ ਦੇ ਕਰੀਬ ਦੀ ਗੱਲ ਆ।
ਹਾਂਜੀ, ਫਿਰ ਪੁਲਿਸ ਵੀ ਉਲੇ ਮੌਕੇ ਤੇ ਆ ਗਈ। ਪੁਲਿਸ ਵਾਲਿਆਂ ਨੇ ਵੀ ਦੇਖਿਆ ਉਹਦੇ ਮੂੰਹ ਚੋਂ ਕਚੂਰ ਨਿਕਲ ਗਈ ਦੀ।
ਅੱਛਾ ਜੀ।
ਸਾਨੂੰ ਕਹਿ ਦਿੱਤਾ ਵੀ ਤੁਸੀਂ ਕਰੋ ਆਪਣੇ ਬੰਦੇ ਨੂੰ ਗੱਡੀ 'ਚ ਪਾਓ, ਗੱਡੀ 'ਚ ਪਾਓ।
ਹਾਂਜੀ।
ਅਸੀਂ ਗੱਡੀ 'ਚ ਪਾਉਣ ਲੱਗ ਪਏ ਹਾਂ, ਇਹਨਾਂ ਨੇ ਉਹਨਾਂ ਨੂੰ ਸਾਰੇ ਪਰਿਵਾਰ ਨੂੰ ਨਹਾ ਦਿੱਤਾ ਉੱਥੋਂ ਲਾਗੋਂ।
ਅੱਛਾ ਜੀ।
ਹਾਂਜੀ, ਸਾਨੂੰ ਕੋਈ ਇਨਸਾਫ ਹੀ ਨਹੀਂ ਮਿਲੇ ਕਰਦਾ, ਕੱਲ੍ਹ ਦਾ ਹੋਏ ਦਾ ਅਜੇ ਤੱਕ ਨਹੀਂ ਕੁਛ ਹੋਇਆ ਕਰਦਾ ਬਣੇ ਕਰਦਾ।
ਨਹੀਂ, ਪੁਲਿਸ ਵੱਲੋਂ ਜਿਹੜੀ FIR ਨਹੀਂ ਲਾਂਚ ਕੀਤੀ ਗਈ ਹਾਲੇ?
ਹੁਣ ਕਰੇ ਕਦੇ ਪਤਾ ਨਹੀਂ ਕਰੇ ਕਰਦੇ ਨਾ, ਸਾਨੂੰ ਕੁਛ ਨਹੀਂ ਪਤਾ ਲੱਗੇ ਕਰਦਾ। ਅਸੀਂ ਸਾਰਾ ਪਰਿਵਾਰ ਬੈਠੇ ਦਾ ਇੱਥੇ ਆ ਕੇ, ਰਿਸ਼ਤੇਦਾਰ ਘਰ ਬੈਠੇ ਦੇ ਸਾਡੇ। ਸਾਨੂੰ ਇਨਸਾਫ ਦਵਾ ਦਿਓ ਕਿਸੇ ਤਰ੍ਹਾਂ ਵੀ।
ਠੀਕ ਹੈ, ਹੋਰ ਵੀ ਪਰਿਵਾਰਕ ਮੈਂਬਰ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਇੱਥੇ ਡੈੱਡ ਬੋਡੀ ਦੀ ਉਡੀਕ ਦੇ ਵਿੱਚ ਮੋਰਚਰੀ ਹਾਊਸ ਦੇ ਵਿੱਚ ਜਿਹੜੇ ਨੇ ਪਰਿਵਾਰਕ ਮੈਂਬਰ ਇਕੱਤਰ ਹੋਏ ਨੇ। ਹਾਂਜੀ ਵੀਰ ਜੀ, ਜਿਵੇਂ ਦੱਸਿਆ ਕਿ ਝਗੜਾ ਹੋਇਆ ਸੀ।
ਹਾਂਜੀ।
ਕੋਈ ਕਰੀਬ 14 ਕੁ ਮਰਲੇ ਦਾ ਝਗੜਾ ਦੱਸਿਆ ਜਾ ਰਿਹਾ ਸੀ, ਤੇ ਇਸ ਤਰ੍ਹਾਂ ਦੀ ਕੀ ਨੌਬਤ ਆ ਗਈ ਕਿ ਉਹਨਾਂ ਦਾ?
ਇਹ ਆਪਣੀ ਕੰਧ ਕੱਢਣ ਡੇ ਸੀ।
ਅੱਛਾ ਜੀ।
ਮੇਰੇ ਵੱਡੇ ਭਾਈ ਆਪਣੇ ਰਵੀ ਕੁਮਾਰ ਜੀ ਜਿਹੜੇ ਪੂਰੇ ਹੋਏ ਆ।
ਅੱਛਾ ਜੀ।
ਉਹਨਾਂ ਆਪਣੀ ਕੰਧ ਕੱਢਣੇ ਆਪਣੇ ਪਲਾਟ ਦੀ।
ਪਰਿਵਾਰ ਕੀ ਇਹਨਾਂ ਦਾ, ਬੱਚੇ ਕਿੰਨੇ ਨੇ?
ਦੋ ਬੱਚੇ ਆ।
ਦੋ ਬੱਚੇ?
ਹਾਂ।
ਲੜਕਾ ਲੜਕੀ ਜਾਂ ਬੇਟੇ ਨੇ?
ਲੜਕਾ ਲੜਕੀ।
ਕਿੰਨੇ ਕਿੰਨੇ ਸਾਲ ਦੇ ਨੇ?
ਕਾਫੀ, ਮੁੰਡਾ ਬਾਹਰ ਆ ਆਸਟ੍ਰੇਲੀਆ।
ਅੱਛਾ, ਅੱਛਾ, ਅੱਛਾ।
ਤੇ ਕੁੜੀ ਇੱਥੇ ਹੀ ਘਰ ਹੀ ਹੈ।
ਉਹਦਾ ਏਜ ਕਿੰਨੀ ਸੀ ਇਹਨਾਂ ਦੀ?
60 ਸਾਲ ਦੀ ਹੈ।
ਠੀਕ ਹੈ, ਤੇ ਬਹੁਤ ਮੰਦਭਾਗਾ ਜਿਹੜਾ ਭਾਣਾ ਵਾ, ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਇਨਸਾਫ ਮਿਲਣਾ ਚਾਹੀਦਾ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਕੱਲ੍ਹ ਅਸੀਂ ਸਵੇਰ ਦੇ ਇੱਥੇ ਬੈਠੇ ਹਾਂ ਆ ਕੇ, ਡੈਡ ਬੋਡੀ ਸਾਡੀ ਇੱਥੇ ਜਮ੍ਹਾਂ ਕੱਲ੍ਹ ਦੀ।
ਅੱਛਾ ਜੀ।
ਪੁਲਿਸ ਨੇ ਕਾਰਵਾਈ ਕੋਈ ਨਹੀਂ ਕੀਤੀ।
ਹਾਲੇ ਤੱਕ FIR ਨਹੀਂ ਹੋਈ?
ਅਸੀਂ ਛੇ ਬੰਦੇ ਲਿਖਾਏ ਇਹਨਾਂ ਨੇ ਕੱਟ ਕੇ, ਇੱਕ ਬੰਦਾ ਰਾਤੋਂ ਰਾਤ ਬੰਦਾ ਕੱਢਤਾ ਵਿੱਚੋਂ।
ਅੱਛਾ, ਤੁਸੀਂ ਛੇ ਲਿਖਾਏ ਆ ਤੇ ਇਹ ਪੰਜ ਤੇ ਕਾਰਵਾਈ
ਰਾਤੋਂ ਰਾਤ ਹੀ ਇਹਨੇ ਕੱਢਤਾ। ਪਹਿਲਾਂ ਕਹਿੰਦੇ ਸਾਨੂੰ ਕੋਈ ਲਿਖਤਾ, ਕੱਲ੍ਹ ਅਸੀਂ ਪੜ੍ਹੀ ਹੈ।
ਹਾਂਜੀ।
ਤੇ ਬਾਅਦ 'ਚ ਚੇਂਜ ਕਰਤਾ।
ਕਿਹੜਾ ਬੰਦਾ ਕੱਢਿਆ?
ਸੁਖਦੇਵ ਰਾਜ ਜੀ, ਮੰਗਲ ਦਾ, ਸਨ ਆਫ ਮੰਗਲ ਦਾ।
ਅੱਛਾ, ਅੱਛਾ, ਉਹ ਸ਼ਾਮਲ ਸੀ ਹਮਲੇ ਦੇ ਵਿੱਚ?
ਸ਼ਾਮਲ ਜੀ, ਸ਼ਾਮਲ ਹੀ, ਉਹਦੀ ਸਾਰੀ ਸਾਜ਼ਿਸ਼ ਹੈਗੀ ਜੀ।
ਅੱਛਾ ਜੀ।
ਉਹਦੇ ਘਰ ਹੀ ਬੈਠੇ ਸੀ ਸਵੇਰੇ ਜਿਹੜੀ ਪਲੈਨਿੰਗ ਹੋਈ ਹੈ, ਉਸ ਤੋਂ ਬਾਅਦ ਡੈਥ ਹੋਈ ਹੈ।
ਅੱਛਾ, ਉਸ ਤੋਂ
10:30 ਵਜੇ। ਹਾਂ, ਸਵੇਰੇ ਉਹਦੇ ਘਰੋਂ ਨਿਕਲੇ ਆ ਦੋਵੇਂ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਹਿੰਦੇ ਆ ਬੰਦੇ ਅਰੈਸਟ ਹੋਣ ਜਿਹੜੇ ਦੌੜੇ ਆ ਸਾਰੇ।
ਜਿਹੜੇ ਦੌੜੇ ਆ।
ਅਰੈਸਟ ਕੀਤੇ, ਸਾਨੂੰ ਇਨਸਾਫ ਮਿਲੇ।
ਇਨਸਾਫ।
ਫਿਰ ਅਸੀਂ ਸੰਸਕਾਰ ਕਰਨਾ, ਨਹੀਂ ਤੇ ਇੱਥੇ ਰਹਿਣੀ ਬੋਡੀ, ਇੱਥੇ ਬੋਡੀ ਨਹੀਂ ਅਸੀਂ ਲੈਣੀ ਅਜੇ ਤੱਕ, ਪੋਸਟਮਾਰਟਮ ਕਰਾਉਣਾ ਉਦ ਤੱਕ, ਜਾਂ ਤੁਹਾਨੂੰ ਕੋਈ ਕਾਰਵਾਈ ਕਰੇਗੀ ਪੁਲਿਸ।
ਸੋ ਪੀੜਤ ਪਰਿਵਾਰ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਆ ਲਗਾਤਾਰ ਭਰੇ ਮਨ ਦੇ ਨਾਲ, ਜਿਵੇਂ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਕਿ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਦਾ ਕਤਲ ਕਰ ਦਿੱਤਾ ਗਿਆ ਤੇ ਪੁਲਿਸ ਵੱਲੋਂ ਜੋ ਜਿਵੇਂ ਉਹਨਾਂ ਨੇ ਦੱਸਿਆ ਕਿ ਸੁਖਦੇਵ ਸਿੰਘ ਸਮੇਤ ਛੇ ਵਿਅਕਤੀਆਂ ਦੇ ਖਿਲਾਫ ਉਹਨਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਇਸ ਹਮਲੇ ਦੀ, ਹਮਲਾਵਰਾਂ ਖਿਲਾਫ ਮਾਮਲਾ ਦਰਜ ਕਰਨ ਵਾਸਤੇ, ਪਰ ਪੁਲਿਸ ਵੱਲੋਂ ਪੰਜ ਵਿਅਕਤੀਆਂ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਉਹਨਾਂ ਵੱਲੋਂ ਜਿੱਥੇ ਮੰਗ ਕੀਤੀ ਗਈ ਹੈ, ਉੱਥੇ ਉਹਨਾਂ ਵੱਲੋਂ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਜਿੰਨੀ ਦੇਰ ਤੱਕ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਉਹਨਾਂ ਵੱਲੋਂ, ਪਰਿਵਾਰ ਵੱਲੋਂ ਜੋ ਮ੍ਰਿਤਕ ਸਰੀਰ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ। ਹੁਣ ਵਧੇਰੇ ਜਾਣਕਾਰੀ ਵਾਸਤੇ ਜੋ ਥਾਣਾ ਮੁਖੀ ਨੇ ਬ੍ਰਹਮਪੁਰ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜੋ ਤਫਤੀਸ਼ ਅਫਸਰ ਨੇ, ਕਿ ਇਸ ਸਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ। ਸੋ ਥਾਣਾ ਮੁਖੀ ਬ੍ਰਹਮਪੁਰ ਸਰਦਾਰ ਓਂਕਾਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਜੋ ਇਹ ਮਾਮਲਾ ਸਾਹਮਣੇ ਆਇਆ ਹੈ, ਜਿਵੇਂ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਇਹ ਕਤਲ ਕਰ ਦਿੱਤਾ ਗਿਆ, ਦੂਸਰੀ ਧਿਰ ਦੇ ਜਿਹੜੇ ਨੇ ਉਹਨਾਂ ਦੇ ਨਾਵਾਂ ਦੇ ਵੇਰਵੇ ਵੀ ਦਿੱਤੇ ਗਏ ਨੇ, ਤੇ ਇਸ ਸਬੰਧ ਦੇ ਵਿੱਚ ਕੀ ਕਾਰਵਾਈ ਕੀਤੀ ਤੁਸੀਂ?
ਅਸੀਂ ਪਰਚਾ ਦਰਜ ਕਰਕੇ ਨਾ, ਰਜਿਸਟਰ ਕਰਕੇ ਤੇ ਆਪਣੀ ਤਫਤੀਸ਼ ਕਰ ਰਹੇ ਹਾਂ।
ਹਾਂਜੀ।
ਤੇ ਅੱਜ ਉਹਨਾਂ ਦੇ ਬੋਡੀ ਦਾ ਪੋਸਟਮਾਰਟਮ ਕਰਵਾ ਕੇ ਤੇ ਇਹਨਾਂ ਨੂੰ ਵਾਰਸਾਂ ਹਵਾਲੇ ਕੀਤੀ ਜਾਊਗੀ।
ਹਾਂਜੀ।
ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ, ਰੇਡ ਕੀਤੇ ਜਾ ਰਹੇ।
ਹਾਂਜੀ।
ਤੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਸੋ ਇਹਦੇ 'ਚ ਨਾ ਇੱਕ ਅਹਿਮ ਗੱਲ ਇਹਨਾਂ ਵੱਲੋਂ ਦੋਸ਼ ਇਹ ਲਗਾਏ ਗਏ ਕਿ ਜਿਵੇਂ FIR launch ਕਰਨ ਦੇ ਸਬੰਧ ਦੇ ਵਿੱਚ ਪਰਿਵਾਰ ਪੀੜਤ ਨੇ ਦੱਸਿਆ ਕਿ ਛੇ ਮੈਂਬਰਾਂ ਦੇ ਨਾਂ ਜਿਹੜੇ ਦਿੱਤੇ ਗਏ ਸੀ, ਜਿਹਦੇ ਵਿੱਚ ਇੱਕ ਸੁਖਦੇਵ ਰਾਜ ਦਾ ਨਾਂ ਦੱਸਿਆ ਜਾ ਰਿਹਾ। ਕਹਿੰਦੇ ਕਿ ਪਹਿਲਾਂ ਸਾਨੂੰ ਦੱਸ ਦਿੱਤਾ ਗਿਆ ਕਿ ਛੇਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋਊਗਾ, ਉਸ ਤੋਂ ਬਾਅਦ ਇੱਕ ਦਾ ਨਾਂ ਵਿੱਚੋਂ ਸੁਖਦੇਵ ਰਾਜ ਦਾ ਕੱਢ ਦਿੱਤਾ ਗਿਆ। ਕੀ ਕਹਿਣਾ ਚਾਹੁੰਦੇ ਹੋ?
ਉਹ ਨਾ ਇਸ ਤੋਂ ਸਾਨੂੰ ਥੋੜ੍ਹਾ ਸ਼ੱਕ ਸੀਗਾ ਵੀ ਮੌਕੇ ਤੇ ਨਹੀਂ ਹੈਗਾ।
ਉਹ ਹੁਣ ਆਪਾਂ ਕਲੀਅਰ ਕਰ ਲਿਆ, ਉਹ 'ਤੇ ਉਹਨੂੰ ਦੁਬਾਰਾ ਨਾਮਜ਼ਦ ਕਰਤਾ ਗਿਆ ਦੋਸ਼ੀ।
ਅੱਛਾ ਜੀ। ਨਾਮਜ਼ਦ ਕਰ ਦਿੱਤਾ ਗਿਆ।
ਹਾਂਜੀ, ਛੇਆਂ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੋ ਗਿਆ।
ਛੇਆਂ ਦੇ ਖਿਲਾਫ ਹੋ ਗਿਆ।
ਹਾਂਜੀ, ਹਾਂਜੀ।
ਠੀਕ ਹੈ ਜੀ। ਸੋ ਥਾਣਾ ਮੁਖੀ ਨੇ ਜਿਵੇਂ ਦੱਸਿਆ ਕਿ ਜਿਵੇਂ ਪਰਿਵਾਰ ਵੱਲੋਂ 6 ਬੰਦਿਆਂ ਦੇ ਖਿਲਾਫ ਜਿਹੜੀ ਸ਼ਿਕਾਇਤ ਕੀਤੀ ਗਈ ਸੀ ਤੇ ਜੋ ਪੁਲਿਸ ਵੱਲੋਂ ਜਿਹੜਾ ਵਾ ਮਾਮਲਾ ਜਿਹੜਾ ਛੇਆਂ ਦੇ ਖਿਲਾਫ ਕਰ ਦਿੱਤਾ ਗਿਆ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਗ੍ਰਿਫਤਾਰੀ ਵਾਸਤੇ ਉਹਨਾਂ ਦੀ ਦੋਸ਼ੀਆਂ ਦੀ ਜਿਹੜੀ ਪੈੜ ਪੁਲਿਸ ਵੱਲੋਂ ਦੱਬੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਬਹੁਤ ਜਲਦ ਜਿਹੜੇ ਦੋਸ਼ੀ ਨੇ ਉਹ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।